ਜੇਕਰ ਤੁਸੀਂ ਵੀ ਆਨਲਾਈਨ ट्राਨੈਕਸ਼ਨ ਕਰਦੇ ਹੋ ਤੁਹਾਨੂੰ ਕੋਈ ਆਨਲਾਈਨ ਫੋਨ ਆ ਜਾਂਦਾ ਹੈ ਕਿ ਜਾਂ ਫਿਰ ਤੁਹਾਨੂੰ ਕੋਈ ਆਨਲਾਈਨ ਮੇਲ ਆ ਜਾਂਦੀ ਆ ਕਿ ਤੁਸੀਂ ਖਬਰੋਣਾ ਨਹੀਂ ਇਹ ਨਾ ਹੋਵੇ ਤੁਸੀਂ ਠੱਗੀ ਦਾ ਸ਼ਿਕਾਰ ਹੋ ਜਾਵੋ ਕਿਉਂਕਿ ਇੱਕ ਐਸਾ ਗਰੋਹ ਮੁਹਾਲੀ ਦੇ ਵਿੱਚ ਫੜਿਆ ਗਿਆ ਹੈ ਜੋ ਕਿ ਕਾਲ ਸੈਂਟਰ ਦੀ ਆਰਡ ਦੇ ਵਿੱਚ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਆਪਣੇ ਜਾਲ ਦੇ ਵਿੱਚ ਫਸਾਉਂਦਾ ਸੀ ਤੇ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਲੱਖ ਰੁਪਏ ਤੱਕ ਪਰ ਬੰਦੇ ਕੋਲੋਂ ਠੱਗੀ ਕਰ ਲੈਂਦੇ ਪਏ ਸੀ ਇਹ ਨੌਜਵਾਨ ਕੁੜੀਆਂ ਮੁੰਡੇ 40 ਦੇ ਕਰੀਬ ਜਿਹੜੇ ਗਏ ਆ ਮੁੰਡੇ ਔਰ ਕੁੜੀਆਂ ਫੜੀਆਂ ਗਈਆਂ ਗਈਆਂ ਆ ਔਰ ਇਹਨਾਂ ਨੇ ਇਹ ਜਿਹਾ ਗੋਰਖ ਤੰਦਾ ਅਪਣਾਇਆ ਸੀ ਇੱਕ ਨੈਟਵਰਕ ਬਣਾਇਆ ਸੀ ਕਿ ਜਦੋਂ ਕਿਸੇ ਨੂੰ ਮੇਲ ਭੇਜਦੇ ਸੀ ਜਾਂ ਕਿਸੇ ਨੂੰ ਪਰਸਨਲ ਟੈਕਸਟ ਮੈਸੇਜ ਭੇਜਦੇ ਸੀ ਤੇ ਅਗਲਾ ਖੁਦ ਹੀ ਮਜਬੂਰ ਹੋ ਜਾਂਦਾ ਸੀ ਇਹਨਾਂ ਨੂੰ ਕਾਲ ਕਰਨ ਦੇ ਵਿੱਚ ਇਸ ਤਰ੍ਹਾਂ ਦਾ ਇਹਨਾਂ ਨੇ ਮੈਟਰ ਤਿਆਰ ਕੀਤਾ ਹੁੰਦਾ ਸੀ ਇਸ ਕਰਕੇ ਤੁਹਾਨੂੰ ਕੋਈ ਵੀ ਵਾਰਨਿੰਗ WhatsApp ਤੇ ਆਵੇ ਟੈਕਸਟ ਮੈਸੇਜ ਤੇ ਆਵੇ ਜਾਂ ਫਿਰ ਔਨਲਾਈਨ ਮੇਲ ਦੇ ਵਿੱਚ ਆਵੇ ਤਾਂ ਤੁਸੀਂ ਘਬਰਾਉਣਾ ਨਹੀਂ ਪਹਿਲਾਂ ਉਹਦੀ ਜਾਂਚ ਕਰ ਲਓ ਫੇਰ ਹੀ ਉੱਥੇ ਕਾਲ ਕਰਿਓ ਇਤੇ ਇਹ ਨਾ ਹੋਵੇ ਤੁਹਾਡੇ ਖਾਤੇ ਦੇ ਵਿੱਚ ਵੀ ਪੈਸੇ ਜਿਹੜੇ ਹੈਗੇ ਆ ਉਹ ਮਿੰਟਾਂ ਸਕਿੰਟਾਂ ਦੇ ਵਿੱਚ ਉੜ ਜਾਣ ਕਿ ਤੁਸੀਂ ਇਹਨਾਂ ਲੁਟੇਰਿਆਂ ਦੇ ਸ਼ਿਕਾਰ ਹੋ ਜਾਵੋ ਤੇ ਬਾਅਦ ਚੋਂ ਭਾਜਦੇ ਫਿਰੋ ਹਸਪਤਾਲਾਂ ਦੇ ਵਿੱਚ ਕਿ ਜਾ ਕੇ ਲੋ ਪੁਲਿਸ ਪ੍ਰਸ਼ਾਸਨ ਦੇ ਕੋਲ ਕਿ ਜਾ ਫਿਰ ਲੀਡਰਾਂ ਕੋਲ ਤੱਕੇ ਖਾਂਦੇ ਫਿਰੋ ਇਤੋਂ ਚੰਗਾ ਇਹੋ ਹੀ ਗਾਇਕ ਦਿਮਾਗ ਤੇ ਲਿਓ ਕੰਮ ਜਦੋਂ ਕੋਈ ਇਸ ਤਰ੍ਹਾਂ ਦਾ ਮੇਲ ਆਵੇ ਕਿ ਜਾਂ ਮੈਸੇਜ ਆਵੇ ਕਿ ਜਾਂ ਕੋਈ ਕਮੈਂਟ ਆਵੇ ਕਿ ਜਾਂ ਕੋਈ ਕਾਲ ਆਵੇ ਸਭ ਤੋਂ ਪਹਿਲਾਂ ਉਹਨੂੰ ਕੁਝ ਵੀ ਨਹੀਂ ਦੱਸਣਾ ਤੇ ਉਹਦੀ ਜਾਂਚ ਕਰਨ ਤੋਂ ਬਾਅਦ ਆਪਣੇ ਰਾਜ ਖੋਲਿਓ ਕਿਤੇ ਤੁਸੀਂ ਬਿਨਾਂ ਜਾਇਓ ਇਹਨਾਂ ਚੋਰਾਂ ਦੇ ਅੜਿੱਕੇ ਇੱਕ ਜਾਂ ਇਹਨਾਂ ਲੁਟੇਰਿਆਂ ਦੇ ਝਾਸੇ ਦੇ ਵਿੱਚ ਬਨੇ ਰਹੋ ਚੈਨਲ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਤੱਕ ਹੋ ਜੜੀ ਜਾਣਕਾਰੀ ਪਹੁੰਚ ਸਕੇ ਤੇ ਲੋਕਾਂ ਦਾ ਬਚਾਅ ਹੋ ਸਕੇ ਲੇਕਿਨ ਸਾਨੂੰ ਪਤਾ ਲਗਾਇਆ ਚੰਗੀ ਜਾਣਕਾਰੀ ਕੋਈ ਸ਼ੇਅਰ ਨਹੀਂ ਕਰਦਾਗਾ ਗੰਦੀਆਂ ਮੰਦੀਆਂ ਚੀਜ਼ਾਂ ਨੂੰ ਹਰ ਕੋਈ ਕਮੈਂਟ ਤੇ ਸ਼ੇਅਰ ਕਰਦਾ ਸਵਾਦ ਲੈ ਲੈ ਕੇ ਦਿਖਦਾਗਾ ਪਰ ਲੇਕਿਨ ਜਿਹੜੀ ਚੰਗੀ ਜਾਣਕਾਰੀ ਹੁੰਦੀ ਆ ਉਹਨੂੰ ਤਾਂ ਕੋਈ ਵੇਖ ਕੇ ਲਾਇਕ ਵੀ ਨਹੀਂ ਕਰਦਾਗਾ ਇਹ ਲੋਕਾਂ ਦੀ ਮਾਨਸਿਕਤਾ ਹੈਗੀ ਆ ਬਾੜੇ ਅੰਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚੜੀ ਗਈ ਹੈ ਉਹਦੀ ਲਗਾਤਾਰਤਾ ਦੇ ਵਿੱਚ ਮੁਹਾਲੀ ਪੁਲਿਸ ਵੱਲੋਂ دیر ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ ਇੱਕ ਵੈਬ ਟੈਪ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀ ਇਹਦੇ ਵਿੱਚ ਕਰੀਬ 37 ਜਿਹੜੇ ਹੈਗੇ ਐ ਜਿਹੜੇ ਉੱਥੇ EMPLOYEES ਕੰਮ ਕਰ ਰਹੇ ਸੀਗੇ ਇਹ ਸਾਰੇ ਮਿਲ ਕੇ ਜਿਹੜੇ ਸੀਗੇ ਠੱਗੀ ਮਾਰਦੇ ਸੀ ਇਹਨਾਂ ਦੇ ਮੇਨ ਜਿਹੜੇ ਸਰਗਰਾਂ ਨੇ ਕੈਵਨ ਪਟੇਲ ਤੇ ਪ੍ਰਦੀਪ ਪ੍ਰਤੀਕ ਦੁੱਧਤ ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਸੀ ਤੇ ਮੈਨੇਜਰਸ ਸੀਗੇ ਜਿਹੜੇ ਕੀ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ ਸੈਂਪਲੀ ਬੰਦਿਆਂ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀ ਇਹਨਾਂ ਦਾ ਮੋਡਸ ਆਪਰੇਂਡੀ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂਐਸ ਦੇ ਵਿੱਚ ਰਹਿਣ ਵਾਲੇ ਕਸਟਮਰਸ ਜਿਹੜੇ ਸੀਗੇ ਉਹ ਸੀਗੇ ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਲ ਅਕਾਊਂਟ ਹੈ ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ट्रांजੈਕਸ਼ਨ ਜਿਹੜੀ ਆ ਹੋਈ ਹੈ ਤੇ ਉਸ ਇਲੀਗਲ ट्रांजੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਆ ਲਗਾਈ ਜਾਵੇ ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ ਉਹ ਤੁਹਾਨੂੰ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ ਉਹ ਇਹਨਾਂ ਨੂੰ ਕਾਲ ਕਰਦਾ ਸੀਗਾ ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ट्रांजैक्शन ਤੁਸੀਂ ਕੀਤੀ ਹੈ ਤੇ ਇਹ ਇਹਦਾ ਬਚਨ ਦਾ ਇੱਕ ਇੱਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗੇ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ट्रांजैक्शन ਨਾ ਸੀ ਲੀਗਲਾਈਜ਼ ਕਰਵਾਉ। ਤਾਂ ਇਸ ਇਸ ਬਹਾਨੇ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ। ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ ਕੋਈ 100 ਡਾਲਰ ਤੋਂ ਲੈ ਕੇ 1000 ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ। ਤਾਂ ਇਸੇ ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਇਸ ਲਈ ਠਗੀ ਮਾਰਦੇ ਸਨ ਉਹਨਾਂ ਦਾ ਇਹਨਾਂ ਦਾ ਕੰਮ ਹੀ ਕਾਲਸੈਂਟਰ ਦਾ ਸਿਰਫ ਇਹੀ-ਇਹੀ ਕੰਮ ਸੀਗਾ ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ ਇਹਨਾਂ ਦਾ ਕੰਮ ਹੀ ਠੱਗੀ ਵਾਰਨ ਦੇ ਵਾਸਤੇ ਰੱਖਿਆ ਹੋਇਆ ਸੀ ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਦਨਾ ਹੈਗੇ ਜਿਹੜਾ ਆਪਰੇਟ ਕਰ ਰਿਹਾ ਉਹ ਗੁਜਰਾਤ ਦੇ ਵਿੱਚ ਬੈਠਾ ਹੈ ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀ ਹੈਗੀ ਆ ਗਈਆਂ ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲਸੈਂਟਰ ਆਪਰੇਟ ਕਰਦਾ ਹੋਵੇ ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ੈੱਡ ਕਰਦਾ ਹੋਵੇਗਾ ਤਾਂ ਉਹਦੀ ਡਿਟੇਲ ਵੀ ਸਾਡੇ ਕੋਲ ਆ ਰਹੀ ਹੈ ਤੇ ਛੇਤੀ ਵੀ ਉਹਨੂੰ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਜਾਵੇਗਾ ਸਰ ਇਹ ਕਿੰਨੇ ਦਿਨਾਂ ਤੋਂ ਇਹ ਚੱਬਿਆ ਸੀ ਪੁਰਾਣਾ ਔਰ ਉੰਤਕਦਰ ਇਨਵੈਸਟੀਗੇਸ਼ਨ ਚੱਲੀ ਆਇਆ ਕਿਨੇ ਲੋਕੀ ਦਾ ਕੋਈ ਕੰਪਲੇਂਟ ਆਈ ਸੀ ਔਰ ਕੋਈ ਸੀਕ੍ਰਟ ਇਨਫੋਰਮੇਸ਼ਨ ਜਰ ਸੀ ਰੇਡਸ ਤੇ ਇਹ ਜਿਹੜੀ ਕਰੀਬ 6 ਮਹੀਨਿਆਂ ਤੋਂ ਇਹ ਜਿਹੜਾ ਸੀਗਾ ਕਾਲ ਸੈਂਟਰ ਦਿਨ ਤੋਂ 6 ਮਹੀਨੇ ਦੇ ਆਸ-ਪਾਸ ਚੱਲ ਰਿਹਾ ਸੀਗਾ ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਫਿਰ ਸਾਡੀ ਜਿਹੜੀ ਪਾਰਟੀ ਸੀਗੀ ਉਹਨਾਂ ਨੇ ਪ੍ਰੋਪਰ ਰਿਡਕੀ ਕੀਤੀ ਇਹਨੂੰ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਜੋ ਲੱਗਿਆ ਕਿ ਬਾਕੀ ਇਹ ਇਲੀਗਲ ਹੈ ਤਾਂ ਉਹਦੇ ਬੇਸ ਤੇ ਅਸੀਂ ਫਿਰ ਰੇਡ ਲੇਟ ਨਾਈਟ ਰੇਡ ਕਰਕੇ ਇਹਨੂੰ ਫੰਡ ਸਰ ਪਿਛਲੇ 2 ਮਹੀਨੇ ਪਹਿਲਾਂ ਵੀ ਸਟੇਟ